ਦੀਦਾਰ ਕੀਤਾ ਹੈ ਪੁੱਤ। ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੇ ਜਿਹਾ ਨਿਡਰਤਾ, ਸਿਦਕ, ਸਫਲਤਾ, ਨੇਕੀ ਤੇ ਹਲੀਮੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਘਰ ਪਰਤਣ ਲਈ ਧੰਨਵਾਦ ਕੀਤਾ ਹੈ ਮਾਤਾ ਚਰਨ ਕੌਰ ਨੇ ਆਪਣੇ ਪੁੱਤ ਦਾ। ਬਹੁਤ ਹੀ ਖੂਬਸੂਰਤ ਮੈਸੇਜ ਦਿੱਤਾ। ਪੁੱਤ ਤੇ ਮਾਂ ਦੀ ਸਿਹਤਮੰਦ ਦੇ ਲਈ, ਤੰਦਰੁਸਤੀ ਦੇ ਲਈ ਜ਼ਰੂਰ ਦੁਆ ਕਰੋ ਕਿ ਵਾਪਸ ਸ਼ੁਭ ਮੁੜ ਆਇਆ ਹੈ। ਪਿਤਾ ਦਾ ਵੀ ਇਹੀ ਕਹਿਣਾ ਕਿ ਮੇਰੇ ਲਈ ਮੇਰਾ ਸ਼ੁਭ ਵਾਪਸ ਮੁੜ ਕੇ ਆਇਆ ਹੈ। ਵੱਡੇ ਪੈਰੀ ਗਿਆ, ਨਿੱਕੇ ਪੈਰੀ ਵਾਪਸ ਮੁੜ ਆਇਆ ਹੈ, ਉਹੀ ਉਸ ਦਾ ਨਾਮ ਰਹੇਗਾ। ਮਾਤਾ ਚਰਨ ਕੌਰ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਇੱਕ ਸਾਲ ਦਸ ਮਹੀਨੇ ਬਾਅਦ ਤੁਹਾਡਾ ਦੀਦਾਰ ਕੀਤੇ ਨੇ ਤੁਹਾਡੇ। ਔਰ ਪਿਤਾ ਦਾ ਕਹਿਣਾ ਹੈ ਕਿ ਉਹੀ ਨੈਣ ਨਕਸ਼ ਨੇ ਨਿੱਕੇ ਸ਼ੁਭ ਦੇ ਵੀ, ਜਿਵੇਂ ਜਦੋਂ ਵੱਡਾ ਸ਼ੁਭ ਹੋਇਆ ਸੀ ਉਹੀ ਨੈਣ ਨਕਸ਼ ਨੇ, ਉਹੀ ਚਿਹਰੇ ਤੇ ਸਮਾਈਲ ਹੈ। ਤਾਂ ਅੱਜ ਮਾਤਾ ਜੀ ਬਹੁਤ ਖੁਸ਼ ਨਜ਼ਰ ਆ ਰਹੇ ਨੇ ਔਰ ਪਹਿਲਾ ਉਹਨਾਂ ਨੇ ਜੋ ਮੈਸੇਜ ਸਾਂਝਾ ਕੀਤਾ ਹੈ ਉਹ ਅਸੀਂ ਤੁਹਾਡੇ ਨਾਲ ਫਿਰ ਤੋਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਨੇ ਆ। ਮਾਤਾ ਜੀ ਦਾ ਪਹਿਲਾ ਮੈਸੇਜ ਹੈ ਨਿੱਕੇ ਸ਼ੁਭ ਦੇ ਆਉਣ ਤੋਂ ਬਾਅਦ। ਉਹਨਾਂ ਨੇ ਕਿਹਾ ਕਿ ਸੁਭਾਗ ਸੁਲੱਖਣਾ ਹੋ ਨਿਬੜਿਆ ਪੁੱਤ, ਮੈਂ ਇੱਕ ਸਾਲ ਦਸ ਮਹੀਨੇ ਬਾਅਦ ਫਿਰ ਤੋਂ ਤੁਹਾਡਾ ਦੀਦਾਰ ਕੀਤਾ ਪੁੱਤ। ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੀ ਜਿਹੀ ਨਿਡਰਤਾ, ਸਿਦਕ, ਸਫਲਤਾ ਤੇ ਹਲੀਮੀ, ਨੇਕੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਸਿੱਧੂ ਮੂਸੇਵਾਲਾ ਵਾਪਸੀ ਕਰ ਗਿਆ। ਕਿੰਨੇ ਸੋਹਣਾ ਮੈਸੇਜ ਜਿਹੜਾ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਔਰ ਇਸ ਮੈਸੇਜ ਨੂੰ ਪੜ੍ਹ ਕੇ ਹਰ ਉਸ ਫੈਨ ਦੇ ਦਿਲ ਨੂੰ ਸਕੂਨ ਮਿਲਿਆ ਹੋਵੇਗਾ ਜਿਹੜਾ ਬਸ ਇਹੀ ਉਡੀਕ ਕਰ ਰਿਹਾ ਸੀ ਕਿ ਇੱਕ ਵਾਰ ਮਾਤਾ ਜੀ ਨੂੰ ਸਕੂਨ ਮਿਲ ਜਾਵੇ। ਤਾਂ ਉਹ ਸਕੂਨ ਜਿਹੜਾ ਉਹ ਮਾਤਾ ਚਰਨ ਕੌਰ ਨੂੰ ਹੁਣ ਮਿਲ ਗਿਆ ਹੈ। ਤਾਂ ਉਹਨਾਂ ਨੇ ਮੈਸੇਜ ਸਾਂਝਾ ਕਰਦੇ ਇੱਕ ਤਰ੍ਹਾਂ ਦੀ ਫੈਨਸ ਨੂੰ ਇਹ ਸਕੂਨ ਭਰਿਆ ਪਲ ਦਿੱਤਾ ਹੈ ਕਿ ਮੈਂ ਹੁਣ ਬਿਲਕੁਲ ਸੰਤੁਸ਼ਟ ਹਾਂ, ਮੇਰਾ ਪੁੱਤ ਵਾਪਸ ਮੁੜ ਆਇਆ ਹੈ। ਇੱਕ ਸਾਲ ਦਸ ਮਹੀਨੇ ਦੀ ਉਡੀਕ ਤੋਂ ਬਾਅਦ ਸਿੱਧੂ ਦੇ ਦੀਦਾਰ ਹੋਏ ਨੇ। ਇਹ ਸਿੱਧੂ ਮੂਸੇਵਾਲਾ ਹੀ ਹੈ ਫੈਨਸ ਦੇ ਲਈ। ਨਿੱਕਾ ਸ਼ੁਭ ਉਸੇ ਨੈਣ ਨਕਸ਼ ਦੇ ਨਾਲ ਵਾਪਸ ਮੁੜ ਕੇ ਆਇਆ ਜਿਵੇਂ ਵੱਡਾ ਸ਼ੁਭ ਹੁੰਦਾ ਸੀ। ਤਾਂ ਹੁਣ ਪਿਤਾ ਵੀ ਬਹੁਤ ਸੰਤੁਸ਼ਟ ਨੇ। ਉਹਨਾਂ ਨੇ ਕਿਹਾ ਕਿ ਇਸ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ ਕਿ ਨਾਮ ਕੀ ਰੱਖਿਆ ਜਾਵੇਗਾ, ਨਾਮ ਉਹੀ ਰੱਖਿਆ ਜਾਵੇਗਾ, ਯਾਨੀ ਕਿ ਸ਼ੁਭਦੀਪ ਸਿੰਘ ਔਰ ਸਿੱਧੂ ਮੂਸੇਵਾਲਾ ਹੀ ਨਾਮ ਰਵੇਗਾ। ਔਰ ਜਦੋਂ ਵੱਡਾ ਹੋ ਕੇ ਇਹ ਨਿੱਕਾ ਸ਼ੁਭ ਆਪਣੇ ਭਰਾ ਦੀ ਚੜ੍ਹਾਈ ਬਾਰੇ ਸੋ ਦੇਖੇਗਾ, ਫਿਰ ਉਸ ਦੇ ਮਨ ਦੇ ਵਿੱਚ ਜ਼ਰੂਰ ਆਵੇਗਾ ਕਿ ਉਹ ਵੀ ਉਸੇ ਹੀ ਰੰਗ ਢੰਗ ਦੇ ਨਾਲ ਆਪਣੀ ਭਰਾ ਦੀ ਕਲਾਕਾਰੀ ਨੂੰ ਪੇਸ਼ ਕਰੇ। ਤਾਂ ਬਹੁਤ ਖੂਬਸੂਰਤ ਖੂਬਸੂਰਤ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕ ਤਰਫ ਮੈਸੇਜ ਦਿਖਾ ਰਹੇ ਹਾਂ, ਇੱਕ ਤਰਫ ਮਾਤਾ ਚਰਨ ਕੌਰ ਦੇ ਨਾਲ ਨਿੱਕੇ ਸ਼ੁਭ ਦੀ ਤਸਵੀਰ ਦਿਖਾ ਰਹੇ ਹਾਂ। pro punjab tv ਤੇ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦਾ ਮੈਸੇਜ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਟੀਮ ਰਾਹੀਂ ਸਾਂਝਾ ਕੀਤਾ। ਉਹਨਾਂ ਨੇ ਦਿਲ ਨੂੰ ਸਕੂਨ ਦਿੱਤਾ ਉਹਨਾਂ ਦੇ ਇਸ ਮੈਸੇਜ ਨੇ ਹਰ ਇੱਕ ਫੈਨਸ ਨੂੰ, ਜੋ ਫੈਨਸ ਸਿੱਧੂ ਦੇ ਜਾਣ ਤੋਂ ਬਾਅਦ ਬਹੁਤ ਮਾਯੂਸ ਸੀਗਾ, ਹਰ ਵਾਰ ਤਿਉਹਾਰ ਤੇ ਉਹਨਾਂ ਨੂੰ ਉਡੀਕਦਾ ਸੀਗਾ, ਪਰ ਅੱਜ ਉਹ ਸਾਰਿਆਂ ਦੇ ਦਿਲਾਂ ਨੂੰ ਬਹੁਤ ਸਕੂਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਖੂਬਸੂਰਤ ਤਸਵੀਰਾਂ ਦੇ ਨਾਲ ਖੂਬਸੂਰਤ ਮੈਸੇਜ। pro punjab tv ਵੀ ਇਹੀ ਦੁਆ ਕਰਦਾ ਹੈ ਕਿ ਇਸ ਪਰਿਵਾਰ ਦੀ ਤੰਦਰੁਸਤੀ ਬਣੀ ਰਵੇ, ਬੱਚੇ ਦੀ ਤੰਦਰੁਸਤੀ ਬਣੀ ਰਵੇ। ਔਰ ਪਿਤਾ ਜੋ ਕਿ ਕਹਿੰਦੇ ਨੇ ਕਿ ਮੈਨੂੰ ਇੱਕ ਜੀਣ ਦਾ ਸਹਾਰਾ ਮਿਲ ਗਿਆ, ਉਹ ਜੀਣ ਦਾ ਸਹਾਰਾ ਹੁਣ ਨਿੱਕਾ ਸ਼ੁਭ ਬਿਲਕੁਲ ਤੰਦਰੁਸਤ ਰਵੇ, ਜਿਸ ਨੂੰ ਦੇਖ ਕੇ ਮਾਤਾ ਪਿਤਾ ਫਿਰ ਉਸੇ ਉਮਰ 'ਚ ਆ ਜਾਣ ਜਦੋਂ ਵੱਡਾ ਸ਼ੁਭ ਹੋਇਆ ਸੀ, ਔਰ ਇਸ ਦਾ ਧਿਆਨ ਰੱਖਣ, ਤੰਦਰੁਸਤੀ ਪਰਿਵਾਰ ਨੂੰ ਬਖਸ਼ੇ ਕਿ ਜੋ ਨਿੱਕੇ ਸ਼ੁਭ ਦਾ ਉਸ ਦੇ ਵੱਡੇ ਹੋਣ ਤੱਕ ਪੂਰਾ ਧਿਆਨ ਰੱਖਣ, ਉਸ ਨੂੰ ਚੰਗੀ ਉਸ ਦੀ ਜਿਹੜੀ ਸਿੱਖਿਆ ਉਸ ਨੂੰ ਦੇਣ। ਤਾਂ ਬਹੁਤ ਖੂਬਸੂਰਤ ਤਸਵੀਰ ਦੇ ਨਾਲ ਖੂਬਸੂਰਤ ਮੈਸੇਜ ਤੁਹਾਡੇ ਨਾਲ ਸਾਂਝਾ ਕੀਤਾ ਜੋ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਹੈ। pro punjab tv ਤੇ ਇਸ ਖੂਬਸੂਰਤ ਮੈਸੇਜ ਦਿਖਾ ਰਹੇ, ਦੁਆ ਜ਼ਰੂਰ ਕਰਿਓ। ਦੀਦਾਰ ਕੀਤਾ ਹੈ ਪੁੱਤ, ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੇ ਜਿਹਾ ਨਿਡਰਤਾ, ਸਿਦਕ, ਸਫਲਤਾ, ਨੇਕੀ ਤੇ ਹਲੀਮੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਘਰ ਪਰਤਣ ਲਈ ਧੰਨਵਾਦ ਕੀਤਾ ਹੈ ਮਾਤਾ ਚਰਨ ਕੌਰ ਨੇ ਆਪਣੇ ਪੁੱਤ ਦਾ। ਬਹੁਤ ਹੀ ਖੂਬਸੂਰਤ ਮੈਸੇਜ ਦਿੱਤਾ। ਪੁੱਤ ਤੇ ਮਾਂ ਦੀ ਸਿਹਤਮੰਦ ਦੇ ਲਈ, ਤੰਦਰੁਸਤੀ ਦੇ ਲਈ ਜ਼ਰੂਰ ਦੁਆ ਕਰੋ ਕਿ ਵਾਪਸ ਸ਼ੁਭ ਮੁੜ ਆਇਆ ਹੈ। ਪਿਤਾ ਦਾ ਵੀ ਇਹੀ ਕਹਿਣਾ ਕਿ ਮੇਰੇ ਲਈ ਮੇਰਾ ਸ਼ੁਭ ਵਾਪਸ ਮੁੜ ਕੇ ਆਇਆ ਹੈ, ਵੱਡੇ ਪੈਰੀ ਗਿਆ, ਨਿੱਕੇ ਪੈਰੀ ਵਾਪਸ ਮੁੜ ਆਇਆ ਹੈ, ਉਹੀ ਉਸ ਦਾ ਨਾਮ ਰਹੇਗਾ। ਮਾਤਾ ਚਰਨ ਕੌਰ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਇੱਕ ਸਾਲ ਦਸ ਮਹੀਨੇ ਬਾਅਦ ਤੁਹਾਡਾ ਦੀਦਾਰ ਕੀਤੇ ਨੇ ਤੁਹਾਡੇ। ਔਰ ਪਿਤਾ ਦਾ ਕਹਿਣਾ ਹੈ ਕਿ ਉਹੀ ਨੈਣ ਨਕਸ਼ ਨੇ ਨਿੱਕੇ ਸ਼ੁਭ ਦੇ ਵੀ, ਜਿਵੇਂ ਜਦੋਂ ਵੱਡਾ ਸ਼ੁਭ ਹੋਇਆ ਸੀ ਉਹੀ ਨੈਣ ਨਕਸ਼ ਨੇ, ਉਹੀ ਚਿਹਰੇ ਤੇ ਸਮਾਈਲ ਹੈ। ਤਾਂ ਅੱਜ ਮਾਤਾ ਜੀ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਔਰ ਪਹਿਲਾ ਉਹਨਾਂ ਨੇ ਜੋ ਮੈਸੇਜ ਸਾਂਝਾ ਕੀਤਾ ਹੈ ਉਹ ਅਸੀਂ ਤੁਹਾਡੇ ਨਾਲ ਫਿਰ ਤੋਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਨੇ ਆ। ਮਾਤਾ ਜੀ ਦਾ ਪਹਿਲਾ ਮੈਸੇਜ ਹੈ ਨਿੱਕੇ ਸ਼ੁਭ ਦੇ ਆਉਣ ਤੋਂ ਬਾਅਦ, ਉਹਨਾਂ ਨੇ ਕਿਹਾ ਕਿ ਸੁਭਾਗ ਸੁਲੱਖਣਾ ਹੋ ਨਿਬੜਿਆ ਪੁੱਤ, ਮੈਂ ਇੱਕ ਸਾਲ ਦਸ ਮਹੀਨੇ ਬਾਅਦ ਫਿਰ ਤੋਂ ਤੁਹਾਡਾ ਦੀਦਾਰ ਕੀਤਾ ਪੁੱਤ, ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੀ ਜਿਹੀ ਨਿਡਰਤਾ, ਸਿਦਕ, ਸਫਲਤਾ ਤੇ ਹਲੀਮੀ ਨੇਕੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਸਿੱਧੂ ਮੂਸੇਵਾਲਾ ਵਾਪਸੀ ਕਰ ਗਿਆ। ਕਿੰਨੇ ਸੋਹਣਾ ਮੈਸੇਜ ਜਿਹੜਾ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਔਰ ਇਸ ਮੈਸੇਜ ਨੂੰ ਪੜ੍ਹ ਕੇ ਹਰ ਉਸ ਫੈਨ ਦੇ ਦਿਲ ਨੂੰ ਸਕੂਨ ਮਿਲਿਆ ਹੋਵੇਗਾ ਜਿਹੜਾ ਬਸ ਇਹੀ ਉਡੀਕ ਕਰ ਰਿਹਾ ਸੀ ਕਿ ਇੱਕ ਵਾਰ ਮਾਤਾ ਜੀ ਨੂੰ ਸਕੂਨ ਮਿਲ ਜਾਵੇ। ਤਾਂ ਉਹ ਸਕੂਨ ਜਿਹੜਾ ਉਹ ਮਾਤਾ ਚਰਨ ਕੌਰ ਨੂੰ ਹੁਣ ਮਿਲ ਗਿਆ ਹੈ। ਤਾਂ ਉਹਨਾਂ ਨੇ ਮੈਸੇਜ ਸਾਂਝਾ ਕਰਦੇ ਇੱਕ ਤਰ੍ਹਾਂ ਦੀ ਫੈਨਸ ਨੂੰ ਇਹ ਸਕੂਨ ਭਰਿਆ ਪਲ ਦਿੱਤਾ ਹੈ ਕਿ ਮੈਂ ਹੁਣ ਬਿਲਕੁਲ ਸੰਤੁਸ਼ਟ ਹਾਂ, ਮੇਰਾ ਪੁੱਤ ਵਾਪਸ ਮੁੜ ਆਇਆ ਹੈ। ਇੱਕ ਸਾਲ ਦਸ ਮਹੀਨੇ ਦੀ ਉਡੀਕ ਤੋਂ ਬਾਅਦ ਸਿੱਧੂ ਦੇ ਦੀਦਾਰ ਹੋਏ ਨੇ। ਇਹ ਸਿੱਧੂ ਮੂਸੇਵਾਲਾ ਹੀ ਹੈ ਫੈਨਸ ਦੇ ਲਈ। ਨਿੱਕਾ ਸ਼ੁਭ ਉਸੇ ਨੈਣ ਨਕਸ਼ ਦੇ ਨਾਲ ਵਾਪਸ ਮੁੜ ਕੇ ਆਇਆ ਜਿਵੇਂ ਵੱਡਾ ਸ਼ੁਭ ਹੁੰਦਾ ਸੀ। ਤਾਂ ਹੁਣ ਪਿਤਾ ਵੀ ਬਹੁਤ ਸੰਤੁਸ਼ਟ ਨੇ। ਉਹਨਾਂ ਨੇ ਕਿਹਾ ਕਿ ਇਸ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ ਕਿ ਨਾਮ ਕੀ ਰੱਖਿਆ ਜਾਵੇਗਾ, ਨਾਮ ਉਹੀ ਰੱਖਿਆ ਜਾਵੇਗਾ, ਯਾਨੀ ਕਿ ਸ਼ੁਭਦੀਪ ਸਿੰਘ ਔਰ ਸਿੱਧੂ ਮੂਸੇਵਾਲਾ ਹੀ ਨਾਮ ਰਹੇਗਾ। ਔਰ ਜਦੋਂ ਵੱਡਾ ਹੋ ਕੇ ਇਹ ਨਿੱਕਾ ਸ਼ੁਭ ਆਪਣੇ ਭਰਾ ਦੀ ਚੜ੍ਹਾਈ ਬਾਰੇ ਸੋ ਦੇਖੇਗਾ, ਫਿਰ ਉਸ ਦੇ ਮਨ ਦੇ ਵਿੱਚ ਜ਼ਰੂਰ ਆਵੇਗਾ ਕਿ ਉਹ ਵੀ ਉਸੇ ਹੀ ਰੰਗ ਢੰਗ ਦੇ ਨਾਲ ਆਪਣੀ ਭਰਾ ਦੀ ਕਲਾਕਾਰੀ ਨੂੰ ਪੇਸ਼ ਕਰੇ। ਤਾਂ ਬਹੁਤ ਖੂਬਸੂਰਤ ਖੂਬਸੂਰਤ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕ ਤਰਫ ਮੈਸੇਜ ਦਿਖਾ ਰਹੇ ਹਾਂ, ਇੱਕ ਤਰਫ ਮਾਤਾ ਚਰਨ ਕੌਰ ਦੇ ਨਾਲ ਨਿੱਕੇ ਸ਼ੁਭ ਦੀ ਤਸਵੀਰ ਦਿਖਾ ਰਹੇ ਹਾਂ। pro punjab tv ਤੇ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦਾ ਮੈਸੇਜ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਟੀਮ ਰਾਹੀਂ ਸਾਂਝਾ ਕੀਤਾ। ਉਹਨਾਂ ਨੇ ਦਿਲ ਨੂੰ ਸਕੂਨ ਦਿੱਤਾ ਉਹਨਾਂ ਦੇ ਇਸ ਮੈਸੇਜ ਨੇ ਹਰ ਇੱਕ ਫੈਨਸ ਨੂੰ, ਜੋ ਫੈਨਸ ਸਿੱਧੂ ਦੇ ਜਾਣ ਤੋਂ ਬਾਅਦ ਬਹੁਤ ਮਾਯੂਸ ਸੀਗਾ, ਹਰ ਵਾਰ ਤਿਉਹਾਰ ਤੇ ਉਹਨਾਂ ਨੂੰ ਉਡੀਕਦਾ ਸੀਗਾ, ਪਰ ਅੱਜ ਉਹ ਸਾਰਿਆਂ ਦੇ ਦਿਲਾਂ ਨੂੰ ਬਹੁਤ ਸਕੂਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਖੂਬਸੂਰਤ ਤਸਵੀਰਾਂ ਦੇ ਨਾਲ ਖੂਬਸੂਰਤ ਮੈਸੇਜ। pro punjab tv ਵੀ ਇਹੀ ਦੁਆ ਕਰਦਾ ਹੈ ਕਿ ਇਸ ਪਰਿਵਾਰ ਦੀ ਤੰਦਰੁਸਤੀ ਬਣੀ ਰਵੇ, ਬੱਚੇ ਦੀ ਤੰਦਰੁਸਤੀ ਬਣੀ ਰਵੇ ਔਰ ਪਿਤਾ ਜੋ ਕਿ ਕਹਿੰਦੇ ਨੇ ਕਿ ਮੈਨੂੰ ਇੱਕ ਜੀਣ ਦਾ ਸਹਾਰਾ ਮਿਲ ਗਿਆ, ਉਹ ਜੀਣ ਦਾ ਸਹਾਰਾ ਹੁਣ ਨਿੱਕਾ ਸ਼ੁਭ ਬਿਲਕੁਲ ਤੰਦਰੁਸਤ ਰਵੇ, ਜਿਸ ਨੂੰ ਦੇਖ ਕੇ ਮਾਤਾ ਪਿਤਾ ਫਿਰ ਉਸੇ ਉਮਰ 'ਚ ਆ ਜਾਣ ਜਦੋਂ ਵੱਡਾ ਸ਼ੁਭ ਹੋਇਆ ਸੀ ਔਰ ਇਸ ਦਾ ਧਿਆਨ ਰੱਖਣ, ਤੰਦਰੁਸਤੀ ਪਰਿਵਾਰ ਨੂੰ ਬਖਸ਼ੇ ਕਿ ਜੋ ਨਿੱਕੇ ਸ਼ੁਭ ਦਾ ਉਸਦੇ ਵੱਡੇ ਹੋਣ ਤੱਕ ਪੂਰਾ ਧਿਆਨ ਰੱਖਣ, ਉਸ ਨੂੰ ਚੰਗੀ ਉਸ ਦੀ ਜਿਹੜੀ ਸਿੱਖਿਆ ਉਸ ਨੂੰ ਦੇਣ। ਤਾਂ ਬਹੁਤ ਖੂਬਸੂਰਤ ਤਸਵੀਰ ਦੇ ਨਾਲ ਖੂਬਸੂਰਤ ਮੈਸੇਜ ਤੁਹਾਡੇ ਨਾਲ ਸਾਂਝਾ ਕੀਤਾ ਜੋ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਹੈ। Pro Punjab Tv ਤੇ ਇਸ ਖੂਬਸੂਰਤ ਮੈਸੇਜ ਦਿਖਾ ਰਹੇ, ਦੁਆ ਜ਼ਰੂਰ ਕਰਿਓ। ਦੀਦਾਰ ਕੀਤਾ ਹੈ ਪੁੱਤ, ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੇ ਜਿਹਾ ਨਿਡਰਤਾ, ਸਿਦਕ, ਸਫਲਤਾ, ਨੇਕੀ ਤੇ ਹਲੀਮੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਘਰ ਪਰਤਣ ਲਈ ਧੰਨਵਾਦ ਕੀਤਾ ਹੈ ਮਾਤਾ ਚਰਨ ਕੌਰ ਨੇ ਆਪਣੇ ਪੁੱਤ ਦਾ। ਬਹੁਤ ਹੀ ਖੂਬਸੂਰਤ ਮੈਸੇਜ ਦਿੱਤਾ। ਪੁੱਤ ਤੇ ਮਾਂ ਦੀ ਸਿਹਤਮੰਦ ਦੇ ਲਈ, ਤੰਦਰੁਸਤੀ ਦੇ ਲਈ ਜ਼ਰੂਰ ਦੁਆ ਕਰੋ ਕਿ ਵਾਪਸ ਸ਼ੁਭ ਮੁੜ ਆਇਆ ਹੈ। ਪਿਤਾ ਦਾ ਵੀ ਇਹੀ ਕਹਿਣਾ ਕਿ ਮੇਰੇ ਲਈ ਮੇਰਾ ਸ਼ੁਭ ਵਾਪਸ ਮੁੜ ਕੇ ਆਇਆ ਹੈ, ਵੱਡੇ ਪੈਰੀ ਗਿਆ, ਨਿੱਕੇ ਪੈਰੀ ਵਾਪਸ ਮੁੜ ਆਇਆ ਹੈ, ਉਹੀ ਉਸ ਦਾ ਨਾਮ ਰਹੇਗਾ। ਮਾਤਾ ਚਰਨ ਕੌਰ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਇੱਕ ਸਾਲ ਦਸ ਮਹੀਨੇ ਬਾਅਦ ਤੁਹਾਡਾ ਦੀਦਾਰ ਕੀਤੇ ਨੇ ਤੁਹਾਡੇ। ਔਰ ਪਿਤਾ ਦਾ ਕਹਿਣਾ ਹੈ ਕਿ ਉਹੀ ਨੈਣ ਨਕਸ਼ ਨੇ ਨਿੱਕੇ ਸ਼ੁਭ ਦੇ ਵੀ, ਜਿਵੇਂ ਜਦੋਂ ਵੱਡਾ ਸ਼ੁਭ ਹੋਇਆ ਸੀ ਉਹੀ ਨੈਣ ਨਕਸ਼ ਨੇ, ਉਹੀ ਚਿਹਰੇ ਤੇ ਸਮਾਈਲ ਹੈ। ਤਾਂ ਅੱਜ ਮਾਤਾ ਜੀ ਬਹੁਤ ਖੁਸ਼ ਨਜ਼ਰ ਆ ਰਹੇ ਨੇ ਔਰ ਪਹਿਲਾ ਉਹਨਾਂ ਨੇ ਜੋ ਮੈਸੇਜ ਸਾਂਝਾ ਕੀਤਾ ਹੈ ਉਹ ਅਸੀਂ ਤੁਹਾਡੇ ਨਾਲ ਫਿਰ ਤੋਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਨੇ ਆ। ਮਾਤਾ ਜੀ ਦਾ ਪਹਿਲਾ ਮੈਸੇਜ ਹੈ ਨਿੱਕੇ ਸ਼ੁਭ ਦੇ ਆਉਣ ਤੋਂ ਬਾਅਦ, ਉਹਨਾਂ ਨੇ ਕਿਹਾ ਕਿ ਸੁਭਾਗ ਸੁਲੱਖਣਾ ਹੋ ਨਿਬੜਿਆ ਪੁੱਤ, ਮੈਂ ਇੱਕ ਸਾਲ ਦਸ ਮਹੀਨੇ ਬਾਅਦ ਫਿਰ ਤੋਂ ਤੁਹਾਡਾ ਦੀਦਾਰ ਕੀਤਾ ਪੁੱਤ, ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੀ ਜਿਹੀ ਨਿਡਰਤਾ, ਸਿਦਕ, ਸਫਲਤਾ ਤੇ ਹਲੀਮੀ ਨੇਕੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਸਿੱਧੂ ਮੂਸੇਵਾਲਾ ਵਾਪਸੀ ਕਰ ਗਿਆ। ਕਿੰਨੇ ਸੋਹਣਾ ਮੈਸੇਜ ਜਿਹੜਾ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਔਰ ਇਸ ਮੈਸੇਜ ਨੂੰ ਪੜ੍ਹ ਕੇ ਹਰ ਉਸ ਫੈਨ ਦੇ ਦਿਲ ਨੂੰ ਸਕੂਨ ਮਿਲਿਆ ਹੋਵੇਗਾ ਜਿਹੜਾ ਬਸ ਇਹੀ ਉਡੀਕ ਕਰ ਰਿਹਾ ਸੀ ਕਿ ਇੱਕ ਵਾਰ ਮਾਤਾ ਜੀ ਨੂੰ ਸਕੂਨ ਮਿਲ ਜਾਵੇ। ਤਾਂ ਉਹ ਸਕੂਨ ਜਿਹੜਾ ਉਹ ਮਾਤਾ ਚਰਨ ਕੌਰ ਨੂੰ ਹੁਣ ਮਿਲ ਗਿਆ ਹੈ। ਤਾਂ ਉਹਨਾਂ ਨੇ ਮੈਸੇਜ ਸਾਂਝਾ ਕਰਦੇ ਇੱਕ ਤਰ੍ਹਾਂ ਦੀ ਫੈਨਸ ਨੂੰ ਇਹ ਸਕੂਨ ਭਰਿਆ ਪਲ ਦਿੱਤਾ ਹੈ ਕਿ ਮੈਂ ਹੁਣ ਬਿਲਕੁਲ ਸੰਤੁਸ਼ਟ ਹਾਂ, ਮੇਰਾ ਪੁੱਤ ਵਾਪਸ ਮੁੜ ਆਇਆ ਹੈ। ਇੱਕ ਸਾਲ ਦਸ ਮਹੀਨੇ ਦੀ ਉਡੀਕ ਤੋਂ ਬਾਅਦ ਸਿੱਧੂ ਦੇ ਦੀਦਾਰ ਹੋਏ ਨੇ। ਇਹ ਸਿੱਧੂ ਮੂਸੇਵਾਲਾ ਹੀ ਹੈ ਫੈਨਸ ਦੇ ਲਈ। ਨਿੱਕਾ ਸ਼ੁਭ ਉਸੇ ਨੈਣ ਨਕਸ਼ ਦੇ ਨਾਲ ਵਾਪਸ ਮੁੜ ਕੇ ਆਇਆ ਜਿਵੇਂ ਵੱਡਾ ਸ਼ੁਭ ਹੁੰਦਾ ਸੀ। ਤਾਂ ਹੁਣ ਪਿਤਾ ਵੀ ਬਹੁਤ ਸੰਤੁਸ਼ਟ ਨੇ। ਉਹਨਾਂ ਨੇ ਕਿਹਾ ਕਿ ਇਸ 'ਚ ਕੋਈ ਦੋ ਰਾਏ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ ਕਿ ਨਾਮ ਕੀ ਰੱਖਿਆ ਜਾਵੇਗਾ, ਨਾਮ ਉਹੀ ਰੱਖਿਆ ਜਾਵੇਗਾ, ਯਾਨੀ ਕਿ ਸ਼ੁਭਦੀਪ ਸਿੰਘ ਔਰ ਸਿੱਧੂ ਮੂਸੇਵਾਲਾ ਹੀ ਨਾਮ ਰਵੇਗਾ। ਔਰ ਜਦੋਂ ਵੱਡਾ ਹੋ ਕੇ ਇਹ ਨਿੱਕਾ ਸ਼ੁਭ ਆਪਣੇ ਭਰਾ ਦੀ ਚੜ੍ਹਾਈ ਬਾਰੇ ਸੋ ਦੇਖੇਗਾ, ਫਿਰ ਉਸ ਦੇ ਮਨ ਦੇ ਵਿੱਚ ਜ਼ਰੂਰ ਆਵੇਗਾ ਕਿ ਉਹ ਵੀ ਉਸੇ ਹੀ ਰੰਗ ਢੰਗ ਦੇ ਨਾਲ ਆਪਣੀ ਭਰਾ ਦੀ ਕਲਾਕਾਰੀ ਨੂੰ ਪੇਸ਼ ਕਰੇ। ਤਾਂ ਬਹੁਤ ਖੂਬਸੂਰਤ ਖੂਬਸੂਰਤ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਕ ਤਰਫ ਮੈਸੇਜ ਦਿਖਾ ਰਹੇ ਹਾਂ, ਇੱਕ ਤਰਫ ਮਾਤਾ ਚਰਨ ਕੌਰ ਦੇ ਨਾਲ ਨਿੱਕੇ ਸ਼ੁਭ ਦੀ ਤਸਵੀਰ ਦਿਖਾ ਰਹੇ ਹਾਂ। pro punjab tv ਤੇ ਤਸਵੀਰਾਂ ਦਿਖਾ ਰਹੇ ਹਾਂ। ਉਹਨਾਂ ਦਾ ਮੈਸੇਜ ਉਹਨਾਂ ਨੇ ਇੰਸਟਾਗ੍ਰਾਮ ਤੇ ਆਪਣੀ ਟੀਮ ਰਾਹੀਂ ਸਾਂਝਾ ਕੀਤਾ। ਉਹਨਾਂ ਨੇ ਦਿਲ ਨੂੰ ਸਕੂਨ ਦਿੱਤਾ ਉਹਨਾਂ ਦੇ ਇਸ ਮੈਸੇਜ ਨੇ ਹਰ ਇੱਕ ਫੈਨਸ ਨੂੰ, ਜੋ ਫੈਨਸ ਸਿੱਧੂ ਦੇ ਜਾਣ ਤੋਂ ਬਾਅਦ ਬਹੁਤ ਮਾਯੂਸ ਸੀਗਾ, ਹਰ ਵਾਰ ਤਿਉਹਾਰ ਤੇ ਉਹਨਾਂ ਨੂੰ ਉਡੀਕਦਾ ਸੀਗਾ, ਪਰ ਅੱਜ ਉਹ ਸਾਰਿਆਂ ਦੇ ਦਿਲਾਂ ਨੂੰ ਬਹੁਤ ਸਕੂਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਬਹੁਤ ਖੂਬਸੂਰਤ ਤਸਵੀਰਾਂ ਦੇ ਨਾਲ ਖੂਬਸੂਰਤ ਮੈਸੇਜ। pro punjab tv ਵੀ ਇਹੀ ਦੁਆ ਕਰਦਾ ਹੈ ਕਿ ਇਸ ਪਰਿਵਾਰ ਦੀ ਤੰਦਰੁਸਤੀ ਬਣੀ ਰਵੇ, ਬੱਚੇ ਦੀ ਤੰਦਰੁਸਤੀ ਬਣੀ ਰਵੇ। ਔਰ ਪਿਤਾ ਜੋ ਕਿ ਕਹਿੰਦੇ ਨੇ ਕਿ ਮੈਨੂੰ ਇੱਕ ਜੀਣ ਦਾ ਸਹਾਰਾ ਮਿਲ ਗਿਆ, ਉਹ ਜੀਣ ਦਾ ਸਹਾਰਾ ਹੁਣ ਨਿੱਕਾ ਸ਼ੁਭ ਬਿਲਕੁਲ ਤੰਦਰੁਸਤ ਰਵੇ, ਜਿਸ ਨੂੰ ਦੇਖ ਕੇ ਮਾਤਾ ਪਿਤਾ ਫਿਰ ਉਸੇ ਉਮਰ 'ਚ ਆ ਜਾਣ ਜਦੋਂ ਵੱਡਾ ਸ਼ੁਭ ਹੋਇਆ ਸੀ, ਔਰ ਇਸ ਦਾ ਧਿਆਨ ਰੱਖਣ, ਤੰਦਰੁਸਤੀ ਪਰਿਵਾਰ ਨੂੰ ਬਖਸ਼ੇ ਕਿ ਜੋ ਨਿੱਕੇ ਸ਼ੁਭ ਦਾ ਉਸ ਦੇ ਵੱਡੇ ਹੋਣ ਤੱਕ ਪੂਰਾ ਧਿਆਨ ਰੱਖਣ, ਉਸ ਨੂੰ ਚੰਗੀ ਉਸ ਦੀ ਜਿਹੜੀ ਸਿੱਖਿਆ ਉਸ ਨੂੰ ਦੇਣ। ਤਾਂ ਬਹੁਤ ਖੂਬਸੂਰਤ ਤਸਵੀਰ ਦੇ ਨਾਲ ਖੂਬਸੂਰਤ ਮੈਸੇਜ ਤੁਹਾਡੇ ਨਾਲ ਸਾਂਝਾ ਕੀਤਾ ਜੋ ਮਾਤਾ ਚਰਨ ਕੌਰ ਨੇ ਸਾਂਝਾ ਕੀਤਾ ਹੈ। pro punjab tv ਤੇ ਇਸ ਖੂਬਸੂਰਤ ਮੈਸੇਜ ਦਿਖਾ ਰਹੇ, ਦੁਆ ਜ਼ਰੂਰ ਕਰਿਓ। ਦੀਦਾਰ ਕੀਤਾ ਹੈ ਪੁੱਤ, ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੇ ਜਿਹਾ ਨਿਡਰਤਾ, ਸਿਦਕ, ਸਫਲਤਾ, ਨੇਕੀ ਤੇ ਹਲੀਮੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਘਰ ਪਰਤਣ ਲਈ ਧੰਨਵਾਦ ਕੀਤਾ ਹੈ ਮਾਤਾ ਚਰਨ ਕੌਰ ਨੇ ਆਪਣੇ ਪੁੱਤ ਦਾ। ਬਹੁਤ ਹੀ ਖੂਬਸੂਰਤ ਮੈਸੇਜ ਦਿੱਤਾ। ਪੁੱਤ ਤੇ ਮਾਂ ਦੀ ਸਿਹਤਮੰਦ ਦੇ ਲਈ, ਤੰਦਰੁਸਤੀ ਦੇ ਲਈ ਜ਼ਰੂਰ ਦੁਆ ਕਰੋ ਕਿ ਵਾਪਸ ਸ਼ੁਭ ਮੁੜ ਆਇਆ ਹੈ। ਪਿਤਾ ਦਾ ਵੀ ਇਹੀ ਕਹਿਣਾ ਕਿ ਮੇਰੇ ਲਈ ਮੇਰਾ ਸ਼ੁਭ ਵਾਪਸ ਮੁੜ ਕੇ ਆਇਆ ਹੈ, ਵੱਡੇ ਪੈਰੀ ਗਿਆ ਨਿੱਕੇ ਪੈਰੀ ਵਾਪਸ ਮੁੜ ਆਇਆ ਹੈ, ਉਹੀ ਉਸ ਦਾ ਨਾਮ ਰਹੇਗਾ। ਮਾਤਾ ਚਰਨ ਕੌਰ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਇੱਕ ਸਾਲ ਦਸ ਮਹੀਨੇ ਬਾਅਦ ਤੁਹਾਡਾ ਦੀਦਾਰ ਕੀਤੇ ਨੇ ਤੁਹਾਡੇ। ਔਰ ਪਿਤਾ ਦਾ ਕਹਿਣਾ ਹੈ ਕਿ ਉਹੀ ਨੈਣ ਨਕਸ਼ ਨੇ ਨਿੱਕੇ ਸ਼ੁਭ ਦੇ ਵੀ, ਜਿਵੇਂ ਜਦੋਂ ਵੱਡਾ ਸ਼ੁਭ ਹੋਇਆ ਸੀ ਉਹੀ ਨੈਣ ਨਕਸ਼ ਨੇ, ਉਹੀ ਚਿਹਰੇ ਤੇ ਸਮਾਈਲ ਹੈ। ਤਾਂ ਅੱਜ ਮਾਤਾ ਜੀ ਬਹੁਤ ਖੁਸ਼ ਨਜ਼ਰ ਆ ਰਹੇ ਨੇ ਔਰ ਪਹਿਲਾ ਉਹਨਾਂ ਨੇ ਜੋ ਮੈਸੇਜ ਸਾਂਝਾ ਕੀਤਾ ਹੈ ਉਹ ਅਸੀਂ ਤੁਹਾਡੇ ਨਾਲ ਫਿਰ ਤੋਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਨੇ ਆ। ਮਾਤਾ ਜੀ ਦਾ ਪਹਿਲਾ ਮੈਸੇਜ ਹੈ ਨਿੱਕੇ ਸ਼ੁਭ ਦੇ ਆਉਣ ਤੋਂ ਬਾਅਦ। ਉਹਨਾਂ ਨੇ ਕਿਹਾ ਕਿ ਸੁਭਾਗ ਸੁਲੱਖਣਾ ਹੋ ਨਿਬੜਿਆ ਪੁੱਤ, ਮੈਂ ਇੱਕ ਸਾਲ ਦਸ ਮਹੀਨੇ ਬਾਅਦ ਫਿਰ ਤੋਂ ਤੁਹਾਡਾ ਦੀਦਾਰ ਕੀਤਾ ਪੁੱਤ। ਮੈਂ ਤੁਹਾਡੀ ਪਰਛਾਈ ਤੇ ਸਾਡੇ ਨਿੱਕੇ ਪੁੱਤ ਦਾ ਸਵਾਗਤ ਕਰਦੀ ਹਾਂ। ਪੁੱਤ, ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਜਿਨੇ ਇੱਕ ਵਾਰ ਫਿਰ ਮੈਨੂੰ ਤੁਹਾਡੀ ਰੂਹ ਦੀ ਮਾਂ ਬਣਨ ਦਾ ਹੁਕਮ ਲਾਇਆ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਡੇ ਵੀਰ ਨੂੰ ਤੁਹਾਡੀ ਜਿਹੀ ਨਿਡਰਤਾ, ਸਿਦਕ, ਸਫਲਤਾ ਤੇ ਹਲੀਮੀ ਨੇਕੀ ਬਖਸ਼ਣ। ਘਰ ਪਰਤਣ ਲਈ ਧੰਨਵਾਦ ਪੁੱਤ। ਤਾਂ ਸਿੱਧੂ ਮੂਸੇਵਾਲਾ ਵਾਪਸੀ ਕਰ ਗਿਆ। ਕਿੰਨੇ ਅ, ਸੋਹਣਾ ਮੈਸੇਜ ਜਿਹੜਾ ਮਾਤਾ ਚਰਨ ਕੌਰ ਨੇ ਸਾਂਝਾ।